ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਭਰ ਵਿੱਚ ਪੰਜਾਬ ਸੰਭਾਲੋ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ, ਜਿਸ ਪ੍ਰਤੀ ਬਸਪਾ ਵਰਕਰਾਂ ਤੇ ਫਗਵਾੜਾ ਵਾਸੀਆਂ ਨੂੰ ਇਸ ਮੁਹਿੰਮ ਨਾਲ ਜੁੜਨ ਦਾ ਸੱਦਾ ਦੇਣ ਲਈ ਬਸਪਾ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਰੈਸਟ ਹਾਊਸ ਫਗਵਾੜਾ ਵਿਖੇ ਪਹੁੰਚੇ, ਜਿੱਥੇ ਕਿ ਬਸਪਾ ਵਰਕਰਾਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਨੇ ਜਿੱਥੇ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੇ ਬਜਟ ਨੂੰ ਪੰਜਾਬ ਵਾਸੀਆਂ ਨਾਲ ਧੋਖਾ ਦੱਸਿਆ, ਉੱਥੇ ਹੀ ਉਨ੍ਹਾਂ ਆਖਿਆ ਕਿ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਜੋ ਇਹ ਇਸ ਬਜਟ ਦੇ ਮਾਧਿਅਮ ਰਾਹੀਂ ਦਲਿਤਾਂ ਨਾਲ ਧੋਖਾ ਕੀਤਾ ਹੈ, ਉਸ ਲਈ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਜਦ ਕਿ ਇਸ ਬਜਟ ਨੂੰ ਤਿਆਰ ਕਰਨ ਵਾਲੇ ਅਧਿਕਾਰੀਆਂ ਤੇ ਵੀ ਕਾਰਵਾਈ ਕੀਤੀ ਜਾਵੇ। ਉਨ੍ਹਾਂ ਪੰਜਾਬ ਵਿੱਚੋਂ ਨਸ਼ੇ ਨੂੰ ਖਤਮ ਕਰਨ ਲਈ ਸੂਬਾ ਸਰਕਾਰ ਨੂੰ ਫੇਲੀਅਰ ਦੱਸਿਆ। ਇਸ ਤੋਂ ਇਲਾਵਾ ਉਨ੍ਹਾਂ ਪੰਜਾਬ ਵਾਸੀਆਂ ਨੂੰ ਬਸਪਾ ਵੱਲੋਂ ਆਰੰਭੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣਨ ਦੀ ਵੀ ਅਪੀਲ ਕੀਤੀ, ਤਾਂ ਜੋ ਪੰਜਾਬ ਨੂੰ ਇਹੋ ਜਿਹੀਆਂ ਸਰਕਾਰਾਂ ਕੋਲੋਂ ਬਚਾਇਆ ਜਾ ਸਕੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਬਸਪਾ ਵਰਕਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਤੋ ਮੈਨੂੰ ਵੀ ਇਹ ਲੱਗਦਾ ਸੀ ਕਿ ਹਰ ਔਰਤ ਦਾ ਪੰਜਾਬ ਦੀ ਦਾ 40,000 ਰੁਪਇਆ ਬਣਦਾ ਪਿਛਲੇ 3 ਸਾਲਾਂ ਦਾ 1100 ਦੇ ਹਿਸਾਬ ਨਾਲ। ਅਸੀਂ ਸੋਚਦੇ ਸੀ ਕਿ ਸਰਕਾਰ ਪੰਜਾਬ ਦੀਆਂ ਸਾਰੀਆਂ ਔਰਤਾਂ ਦੇ ਖਾਤੇ 'ਚ ਉਹ 40-40 ਹਜ਼ਾਰ ਪਾ ਕੇ ਖਾਤਿਆਂ ਦੇ ਵਿੱਚ ਔਰਤਾਂ ਦੇ ਆਪਣੀ ਜਿਹੜੀ ਗਰੰਟੀ ਦਿੱਤੀ ਸੀ ਇਹਨਾਂ ਨੇ ਔਰਤਾਂ ਨੂੰ, ਉਹ ਪੂਰੀ ਕਰਨਗੇ। ਲੇਕਿਨ ਇਹਨਾਂ ਨੇ ਤਾਂ 1000 ਔਰ 1100 ਦਾ ਵੀ ਜ਼ਿਕਰ ਤੱਕ ਨਹੀਂ ਕੀਤਾ। ਅੱਜ ਜਿਹੜਾ ਅਸੀਂ ਤੁਹਾਨੂੰ ਬੁਲਾਇਆ, ਕਿਉਂਕਿ ਇਸ ਤੋਂ ਬਾਅਦ ਇੱਕ ਹੋਰ ਝੂਠ ਦਾ ਪ੍ਰਚਾਰ ਸ਼ੁਰੂ ਕੀਤਾ ਗਿਆ, ਜਿਹਦਾ ਪਰਦਾ ਫਾਸ਼ ਕਰਨੇ ਲਈ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਤੁਹਾਨੂੰ ਬੁਲਾਇਆ, ਖਾਸ ਕਰਕੇ ਦਲਿਤਾਂ ਦੇ ਬਾਰੇ 'ਚ, ਕਿ ਬਈ ਅਸੀਂ ਪੰਜਾਬ ਦੇ ਅੰਦਰ, ਪੰਜਾਬ ਦੀ ਸਰਕਾਰ ਇਹ ਪ੍ਰਚਾਰ ਕਰ ਰਹੀ ਆ ਕਿ ਦਲਿਤਾਂ ਦੇ ਲਈ ਅਸੀਂ 34% ਬਜਟ ਦਾ ਹਿੱਸਾ ਰੱਖਿਆ ਹੈ। ਆ ਇਹਨਾਂ ਦਾ ਬਜਟ ਹੈ, ਇੱਕ ਝੂਠ ਦਾ ਪਲੰਦਾ। ਮੈਂ ਇਹਦੇ ਪੇਜ ਨੰਬਰ 26 ਆ ਬਜਟ ਦਾ, ਜਿਹਦੇ ਵਿੱਚ ਉਹਨੇ ਦੱਸਿਆ ਕਿ ਸ਼ਡਿਊਲ ਕਾਸਟ ਦੇ ਲਈ 13,987 ਕਰੋੜ, 13,987 ਕਰੋੜ, ਔਰ ਕਿਹਾ ਕੀ ਆ ਕਿ ਇਹ ਕੁੱਲ ਬਜਟ ਦਾ 34% ਬਣਦਾ ਹੈ। ਤੇ ਕੁੱਲ ਬਜਟ ਕਿੰਨਾ ਹੈ? 2,36,080 ਕਰੋੜ। ਅਬ 2,36,000 ਕਰੋੜ ਦਾ 34% ਬਣਾਓ, ਕਿੰਨਾ ਬਣਦਾ ਹੈ? ਜੇ ਆਪਾਂ ਸਿੱਧਾ ਸਿੱਧਾ ਹਿਸਾਬ ਜੋੜੀਏ, ਕਰੀਬ 80,000 ਕਰੋੜ ਬਣਦਾ ਹੈ 34% ਦਾ। ਤੇ ਇਹਨਾਂ ਨੇ ਕੀ ਕੀਤਾ? ਇਹਨਾਂ ਨੇ 13,987 ਕਰੋੜ, 13,987 ਕਰੋੜ ਕੁੱਲ ਬਜਟ ਦਾ 5.5% ਬਣਦਾ ਹੈ। ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਨੰਬਰ 1 ਫਾਈਨਾਂਸ ਮਿਨਿਸਟਰ, ਜਿਨ੍ਹਾਂ ਨੇ ਇਹ ਬਜਟ ਪੜ੍ਹਿਆ ਹੋਏਗਾ ਜਾਂ ਦੇਖਿਆ ਹੋਏਗਾ, ਉਹਨਾਂ ਨੇ ਪੰਜਾਬ ਦੀ ਅਸੈਂਬਲੀ 'ਚ ਪੂਰੇ ਪੰਜਾਬ ਦੇ ਦਲਿਤਾਂ ਨਾਲ ਧੋਖਾ ਕੀਤਾ, ਝੂਠ ਬੋਲਿਆ। ਇਸ ਕਰਕੇ ਪਹਿਲਾਂ ਤਾਂ ਉਹਨਾਂ ਨੂੰ ਇਹ ਮਾਫੀ ਮੰਗਣੀ ਚਾਹੀਦੀ। ਦਲਿਤਾਂ ਨਾਲ ਧੋਖਾ ਕਰਨੇ ਲਈ, ਝੂਠ ਬੋਲਣ ਲਈ, ਮਿਸਗਾਈਡ ਕਰਨੇ ਲਈ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ। ਔਰ ਦੂਸਰਾ, ਮਾਫੀ ਮੰਗਣ ਦੇ ਨਾਲ ਨਾਲ ਜਿਹੜੇ ਅਧਿਕਾਰੀਆਂ ਨੇ ਬਜਟ ਤਿਆਰ ਕਰਦੇ ਵਕਤ ਇਹ ਗਲਤ ਸੂਚਨਾ ਇਹਦੇ ਵਿੱਚ ਦਰਜ ਕਰੀ ਹੈ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਚਾਹੀਦੀ ਆ।